ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਨਵੀਂ ਵੀਡੀਓ ਵਿੱਚ, ਨਵੇਂ ਦਿਨ ਦੇ ਵਿੱਚ, ਤੇ ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਆਪਣਾ ਟਰੈਕਟਰ ਲੈਣ, ਤੁਹਾਨੂੰ ਪਤਾ ਖੜਾ ਸੀ ਨਾ ਉੱਧਰ ਡੈਕੋਰੇਸ਼ਨ ਬਣਾਉਣ ਵਾਸਤੇ, ਕਰਾਉਣ ਵਾਸਤੇ ਉੱਥੇ ਖੜਾ ਵਾ, ਤੇ ਉਹ ਆਪਾਂ ਚੱਲੇ ਲੈ ਆਪਣੇ ਖੜੇ ਆ ਤਿਆਰ ਹੋਏ ਡਰਾਈਵਰ ਸਾਹਿਬ ਜਿਹੜੇ ਆਉਣਗੇ ਗੱਡੀ ਟਰੈਕਟਰ ਲੈ ਕੇ ਉਧਰੋਂ
ਸਤਿ ਸ਼੍ਰੀ ਅਕਾਲ ਜੀ। ਲਿਆਉਣੇ ਆ ਜੀ ਬਸ ਅੱਜ।
ਸੈਟਿੰਗ ਵੈਟਿੰਗ ਕਰੀ ਜਾਂਦਾ ਆਪਦੀ। ਹਾਂ ਮਿਸਤਰੀ, ਮਿਸਤਰੀ ਸਵਾਗਤ ਹੈ।
ਹਾਂਜੀ।
ਮਿਸਤਰੀ ਤੇ ਵਪਾਰੀ ਵਰਸਸ ਵਪਾਰੀ ਦੋਨੇ ਕੰਮ ਕਰਦਾ ਬਾਈ। ਤੇ ਕੰਟੈਕਟ ਨੰਬਰ ਅੱਜ ਲਾਜ਼ਮੀ ਤੁਹਾਨੂੰ ਦੇਣਾ ਇਹਦਾ।
ਫੋਨ ਚੱਕਦਾ ਨਹੀਂ, ਫੋਨ ਚੱਕਦਾ ਨਹੀਂ।
ਫੋਨ ਨਹੀਂ ਚੱਕਦੇ ਸੀ ਯਾਰ, ਤਾਂ ਹੀ ਮੈਂ ਤੈਨੂੰ।
ਤੇ ਅੱਜ ਇਹਨਾਂ ਨੂੰ ਤੁਹਾਨੂੰ ਪਤਾ ਨਾ ਫਿਰ ਇਹਨਾਂ ਹੇਠ ਉੱਤਾ ਕੀਤਾ ਹੁੰਦਾ ਉਹਨਾਂ 'ਚ, ਦੂਜਿਆਂ 'ਚ ਆਪਣੇ ਵਪਾਰ 'ਚ ਵੀ ਕੰਮ ਪੈਸਾ ਧੇਲਾ ਉਧਰ ਉਧਰ ਹੀ ਕਰਦੇ ਹੁੰਦੇ ਜੁਗਾੜ ਇਹ। ਤੇ ਗੱਡੀ ਆਪਣੀ ਖੜੀ ਆ, ਇਹ ਲਿਬੜੀ ਵਾਲੀ ਕੱਲ ਗਏ ਲੁਧਿਆਣੇ ਗਏ ਸੀ ਨਾ, ਖਰਾਬ ਵਾਲੀ ਸੀ, ਪਾਣੀ ਤਾਂ ਮਾਰਤਾ ਬਾਈ, ਮਿੱਟੀ ਉਵੇਂ ਹੀ ਆ। ਇਹਨੇ ਰਾਹ 'ਚ ਧਵਾ ਧੂ ਲਾਂਗੇ। ਉਹਨੇ ਚੱਲਿਆ ਸੰਗਰੂਰ ਤੇ ਨਵੀਂ ਕਿੱਥੋਂ ਚੱਕਣਾ
ਕੋਈ ਉਹਦਾ ਟਿਕਾਣਾ ਨਹੀਂ, ਰਾਹ 'ਚ ਜਦੋਂ ਵੀ ਉਹ ਕਹਿੰਦਾ ਭਾਲੋ।
ਤੇ ਮੈਸਤਰੀ ਨਿਗਾਹ ਫਿਰ ਮੈਸਤਰੀ ਨਾਲ ਚੱਕ ਕੇ ਬਾਹ ਦੇ ਵਿੱਚ ਮਗਰ ਕੋਈ ਚੱਕਰ ਨਹੀਂ।
ਮਿਸਤਰੀ ਸਾਹਿਬ, ਜੇ ਤੁਸੀਂ ਤਾਂ ਪੈਣਾ ਤੁਹਾਡਾ ਤਾਂ।
ਓ ਹੋ ਹੋ ਹੋ, ਉਹ ਬਾਸੀਆਂ ਤੇਰੀਆਂ
ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਬਸ ਆ, ਕੀ ਪਤਾ ਜੇ ਤੈਨੂੰ ਨਹੀਂ ਪਤਾ, ਸਰੀਰ ਬਾਲਾ ਹੋਆ ਤਾਂ
ਸੈੱਟ ਆ ਤੇ ਕਾ ਹੋਆ ਲੋਈ ਤਾਂ ਲਾ ਦੇ ਗੱਡੀ 'ਚ ਵੀ ਲੋਈ ਉੱਤੋਂ ਐ ਲੈ ਲਈ ਜਿਵੇਂ ਬਹੁਤ ਉਹ ਦਿੰਦਾ।
ਜਮਾ ਸੈਟਾ ਭੋਗ ਤੋਂ ਆਇਆ ਬਾਈ।
ਇਹ ਲੁੱਕ ਬੜੀ ਸੋਹਣੀ ਲੱਗਦੀ ਸੀ ਲੋਈ ਨਾਲ ਮੇਰੀ,
ਹੂੰ, ਇਹ ਤਾਂ ਗੱਲ ਮੈਂ ਵੀ ਮੰਨਦਾ, ਜਮਾ ਸਹੀ ਗੱਲ ਆ।
ਹਨਾ?
ਹੋਰ ਫਿਰ ਮਿਸਤਰੀ ਮਿਸਤਰੀ ਕਹੇ ਵਪਾਰੀ ਕਹੀਏ ਕੀ ਇਹ ਸਮਝ ਹੀ ਨਹੀਂ ਆਉਂਦੀ ਸਾਨੂੰ।
ਵਧੀਆ ਠੀਕ ਹੈ, ਜੋ ਤੁਹਾਡਾ ਦਿਲ ਕਰਦਾ ਉਹ ਕਹਿ ਲੋ ਯਾਰ। ਹਾਂ,
ਲੋਕ ਤਾਂ ਭੈਣ ਜਾਨਵਰ ਭਾਈ ਬੈਠੇ ਧੁੱਪੇ, ਸਾਡੇ ਜਾਨਵਰ ਪਤਾ ਨਹੀਂ ਵਿਚਾਰੇ ਕਦੋਂ ਨਿਕਲਣਗੇ ਹੁਣ ਬਾਹਰ।
ਕੱਲ ਲੰਘ ਗਿਆ ਰੋਜ਼ ਅੱਖਾਂ ਟਰੈਕਟਰ ਦਾ ਪਿਆ ਬਣਾ।
ਹੂੰ ਚਲੋ ਇੱਧਰ ਖੜੀ ਜੂਨੀਅਰ ਵਾਲਿਆਂ ਦੀ, ਜੂਨੀਅਰ ਵਾਲਿਆਂ ਦੀ ਇਹਦੀ ਆਦਤ ਆ। ਇਹ ਜਾਓ ਸਾਡੇ ਇੱਥੇ ਜਾਣੀ ਆ ਖਨੌਰੀ ਬਾਰਡਰ ਤੇ।
ਉਹ ਮਿੰਦਾ ਇਹਨਾਂ ਨਾਲ ਜਾਣ ਲੱਗਿਆ
ਆਪਣਾ ਟਾਈਮ ਲੱਗਿਆ ਨਹੀਂ ਹੈ ਜਾਣ ਦਾ ਯਾਰ, ਤੇ ਆਪਾਂ ਤੁਹਾਨੂੰ ਪਤਾ ਵੀ ਲਵਾਉਣੇ ਹੁੰਦੇ ਹਾਜ਼ਰੀ ਤੇ ਚੱਲਾਂਗੇ। ਇਹਨੇ ਬੰਦਾ ਭੇਜਿਆ ਕਿਹਾ ਇੱਕ ਸਾਡਾ ਦੂਜੇ ਨੇ ਜਾਣਾ ਡੀ ਵਾਲੇ ਨੇ। ਤੇ ਹੁਣ ਆਪਾਂ ਚੱਲਦੇ ਆ ਭਗਤ ਤੇ, ਬੰਦਾ ਚੱਕਣਾ ਇੱਕ ਫੇਰ ਵੇਣੇ ਆ।
ਭਗਤ ਰਾਜਵੀਰ
ਵੀ ਕਿਹੜਾ ਬੰਦਾ ਚੱਲਿਆ ਆਪਣਾ ਅੱਜ ਹੋਰ? ਬੰਦਾ ਬੰਦਾ ਤਾਂ ਇੱਕ ਹੀ ਆ, ਅੜੇ ਕੁੰਡੇ ਕੱਢਦਾ, ਡਾਂਡੇ ਕੁੰਡੇ ਅੜੇ ਕੰਮ ਕੱਢੂਗਾ।
ਬੰਦਾ।
ਬਿੱਲਾ ਆ ਗਿਆ, ਬਿੱਲਾ ਕਹਿੰਦਾ ਵੱਢ ਲਓ ਹੁਣ, ਧਰ ਲਓ ਪਤੀਲੇ 'ਚ। ਕਿਵੇਂ ਕਹਿੰਦਾ ਜੀ ਮਿਸਤਰੀ? ਮਿਸਤਰੀ ਕਵਾਂ ਕੀ ਕਵਾਂ, ਦੱਸ ਤਾਂ ਦੇ। ਹੈਂ
ਇਹਨੂੰ ਨੀ ਯਾਰ, ਇਹਦਾ ਨੂੰ ਤਾਂ ਸੋਤੀ ਚੜੀ ਪਈ ਆ।
ਤੇਰਾ ਤਾਂ ਔਖਾ, ਘੱਟ ਖਾਇਆ ਕਰੋ ਯਾਰ, ਐ ਨਾ ਕਰਿਆ ਕਰੋ।
ਕੀ ਘੱਟ ਆਇਆ ਕਰੋ।
ਹੂੰ
ਖਾਣ ਪੀਣ ਬਾਹਲਾ ਕਿਹੜਾ ਮਿਸਤਰੀ ਦਾ।
ਜਲੇਬੀਆਂ ਹੁਣ ਤੂੰ ਅੱਜ ਕਿੰਨੀਆਂ ਖਾ ਕੇ ਆਇਆ, ਸਹੀ ਦੱਸੀ।
ਹੈ
ਐ ਯਾਰ ਲੈ ਦੱਸਣਾ ਜ਼ਰੂਰੀ ਆ।
ਛੇ ਸੱਤ ਰੋਟੀਆਂ ਖਾਧੀਆਂ, ਓਡਾ ਤੇਰਾ ਬੈਤ ਨਹੀਂ ਮੇਰਾ ਸਾਲਾ ਜਿਹਨਾਂ ਤੂੰ ਰੋਟੀਆਂ ਖਾ ਜਾਂਦਾ।
ਰੋਟੀਆਂ ਖਾਧੀਆਂ ਅੱਜ।
ਅੱਧਾ ਕਿਲੋ ਜਲੇਬੀਆਂ ਖਾ ਗਿਆ ਹੋਊ।
ਨਹੀਂ, ਅੱਜ ਨਹੀਂ ਰੋਟੀਆਂ ਆਏ ਤਾਂ ਦਸ ਕ ਖਾਧੀਆਂ।
ਉਹਦੇ ਕਿੰਨੇ ਖਾਧੀਆਂ ਜਦੋਂ ਜਦੋਂ ਮੋਟਾ ਬਾਹਰੋਂ ਆਇਆ ਸੀ ਆਪਾਂ ਉਹਦੇ ਸੀ ਇਕੱਠੇ।
ਆ ਟੱਪ ਜੀ ਲੱਗ। ਪਤਾ ਨਹੀਂ, ਉਹਦੇ ਨਹੀਂ ਗਿਣਤੀ ਕੀਤੀ।
ਤਾਂ ਹੀ ਉਹਦੇ ਲੇਟ ਹੋ ਗਏ ਤੁਸੀਂ ਘਰੇ ਆਉਂਦੇ।
ਬਿੱਲੇ ਨੂੰ ਚੱਕਦੇ ਆਪਾਂ ਰਾਮੂ ਵਾਲੇ, ਉਹ ਥੋੜਾ ਜਿਹਾ ਨਾ ਬਾਹਰ ਗਿਆ ਵਾ। ਤੇ ਉਦੋਂ ਬਾਅਦ ਫਿਰ ਆਪਾਂ ਭਗਤ ਤੇ ਚੱਲਦੇ ਆ, ਭਗਤ ਤੋਂ ਫਿਰ ਆਪਾਂ ਸੰਗਰੂਰ ਚੱਲਦੇ ਆ। ਤੇ ਫਿਰ ਰਸਤੇ 'ਚ ਕੁਛ ਭੁੱਖ ਭੱਖ ਲੱਗੀ ਤਾਂ ਲੈ ਲਾਂਗੇ। ਬਾਕੀ ਕੋਟ ਲੈਣਾ ਬਾਈ ਤਾਂ ਜੇ ਸਾਈਚਾ ਸੋਚਾ ਮਿਲ ਗਿਆ ਕਿਸੇ ਪਾਸਿਓਂ ਲੈ
ਬੈਕ ਛੋਟੂ
ਕੋਟ ਕੋਟ ਤਾਂ ਲੈ ਲੈਣਾ
ਲੈ ਲਾਂਗੇ। ਬੈਗ ਸ਼ੋ ਨੂੰ ਵੀ ਟੱਪਿਆ ਉਹ ਯਾਰ, ਕੀ ਪਤਾ ਨਹੀਂ ਮਾਰ ਕੇ ਨਹੀਂ ਉਹਦਾ ਉਹਨੂੰ ਵੀ ਆ।
ਮਾਰ ਕੇ
ਹੋਰ ਮੋਟੇ
ਤੁਸੀਂ ਬਣਾ ਲਓਗੇ ਹੋਰ ਇਹ ਸਿਹਤ।
ਸੁਣਾ ਫਿਰ ਕਿਵੇਂ ਆ?
ਵਧੀਆ ਬਈ, ਐਨ ਓਕੇ ਆ ਜਮਾ।
ਹੈਂ
ਚੱਲੇ ਆ ਬਸ ਅੱਜ ਕਰਾਉਣੇ ਆ ਦਰਸ਼ਨ ਤੁਹਾਨੂੰ,
ਕਾਹਦੇ?
ਕਰਾਵਾਂਗੇ ਕਿਸੇ ਚੀਜ਼ ਦੇ ਕੋਈ ਸੱਪ ਨਵੇਂ ਦੇ।
ਸੱਪ ਦਾ ਕੀ ਆ, ਉਹੀ ਸਿਸਟਮ ਆ ਸਾਰਾ ਕੁਛ ਐਵੇਂ ਆ, ਲੋਕ ਕਹੀ ਜਾਂਦੇ ਸੱਪ ਆ ਸੱਪ।
ਅੱਛਾ
ਮਾਓ ਆਉਂਦਾ, ਸ਼ੁਕਰ ਆ ਮਹਾਰਾਜ ਦਾ ਬੰਦਾ ਆਉਂਦਾ।
ਮੈਨੂੰ ਨਹੀਂ ਪਤਾ ਵੀ ਬਾਈ ਦੇਖੀ ਜਾਂਦਾ ਵੀ ਲੰਘ ਜੂ
ਤੁਹਾਡੀ ਭੈਣ
ਅੰਮ੍ਰਿਤ ਮਾਨ।
ਤੁਹਾਡੀ ਉੱਪਰ ਨੂੰ ਆ
ਤੁਹਾਡੀ ਭੈਣ ਇੰਨੀ ਤਿਆਰੀ ਉੱਤਰ ਵਾਇਆ ਕਿਹੜਾ ਸੀਟਾਂ ਦੂਜੀਆਂ ਐ ਸਮਝਾਉਂਦਾ ਨਾ ਦੀ ਨਾ ਕੰਮ
ਆਓ ਦੇ ਫੇਰ ਸਮਝਾ ਕੇ।
ਐ ਸਾਰਾ ਐ ਹੈ ਨਾ, ਦੇਖ ਕੇ ਉਂਗਲਾਂ ਨਾਲ ਹੀ ਸਮਝਾਉਂਦਾ ਬੰਦਾ। ਬੰਦਾ ਬਹੁਤ ਮਾੜਾ ਆ ਗਿਆ ਸਾਡੇ ਪਿੱਛੇ। ਹੋਰ ਫਿਰ ਬੰਦਾ ਪਹਿਲਾਂ ਹੀ ਆ ਗਿਆ। ਮਹਾਰਾਜ
ਸਤਿ ਸ਼੍ਰੀ ਅਕਾਲ।
ਆਈ ਗਏ, ਪੰਦਰਾਂ ਮਿੰਟ ਲੇਟ ਹੋ ਗਏ। ਹੈ
ਬਾਈ ਬੀਜੀ ਸੀ ਮੁੰਡਾ ਉਹੀ ਰਹੀ ਆਪਾਂ।
ਹੈ ਵੀਰੇ
ਹਾਂਜੀ,
ਪੰਦਰਾਂ ਮਿੰਟ
ਨਾਲ ਹੀ ਆ ਬਈ ਆਪਣੇ ਪਾਸੇ
ਤੈਨੂੰ ਪਤਾ ਘਰ ਦਾ ਕੰਮ ਚੱਲੀ ਜਾਂਦਾ ਫਿਰ।
ਹਵੇਲੀ ਦਾ ਕੰਮ ਹੈ।
ਉਹ ਨਹੀਂ ਇਹਨੂੰ ਛੱਡਦੇ।
ਤੇ ਫਿਰ ਘੋੜਿਆਂ ਵਾਲਾ ਕਿੱਧਰ ਬਣਾਇਆ ਹੁਣ?
ਹਵੇਲੀ ਦਾ ਘੋੜੀਆਂ ਦਾ ਆਪਾਂ ਖੇਤ ਬਣਾਉਣਾ
ਖੇਤ ਆ, ਠੀਕ ਆ।
ਉੱਥੇ, ਤੈਨੂੰ ਪਤਾ ਹੀ ਆ, ਚਾਰ ਪਾਇਆ ਸੀ।
ਹਾਂ ਹਾਂ, ਹਵੇਲੀ ਦੇਖੋ ਬਾਈ ਦੀ ਹਜੇ ਪਹਿਲੇ ਪਾਸੇ ਵੀ ਨਾਲ, ਉਹ ਦਿਖਾ ਦਾਂਗੇ ਉਧਰ ਦੀ।
ਮੈਂ ਅੱਗੇ ਜਾਣਦਾ ਨਹੀਂ ਸੀ, ਅੱਜ ਵੇਖਿਆ।
ਚੱਲ ਗਏ ਫਿਰ ਬਿੱਲੇ।
ਹਾਂਜੀ, ਮਲੂਕੇ ਵਾਲਾ।
ਹੁਣ ਇੱਕ ਬੰਦਾ ਹੋਰ ਰਹਿ ਗਿਆ ਆਪਣਾ, ਉਹ ਯਾਰ ਬੜੇ ਠੀਕ ਆ, ਉਹਦੀਆਂ ਨਾਲ ਝੱਲਣੀਆਂ ਪੈਂਦੀਆਂ ਸਾਨੂੰ, ਹੋਰ ਨਹੀਂ ਕੋ ਹੈ।
ਹਾਂਜੀ, ਹੋਰ ਕਿਹੜਾ ਰਹਿ ਗਿਆ?
ਉਹੀ ਰਹਿੰਦਾ।
ਬਸ ਉਹੀ ਰਹਿ ਗਿਆ।
ਹੁਣ ਆਪਾਂ ਨੂੰ ਲੈਣ ਜਾਣਾ ਬਾਈ।
ਮੇਰੇ ਨੇ ਬਾਪੂ ਨੂੰ ਲਾਇਆ ਇੱਟਾਂ ਚੱਕਣ ਤੇ।
ਨਹੀਂ ਨਹੀਂ, ਬਾਪੂ ਤਾਂ ਹੈ ਨਹੀਂ ਆਪਾਂ ਨੂੰ।
ਕਿੱਧਰ ਗਿਆ
ਉਹ ਖੇਤ ਗੇੜਾ ਮਾਰਨ ਗਿਆ।
ਹੈਂ?
ਚੱਲ ਮਾਰੇ ਆਲੂਆਂ ਚ।
ਤੂੰ ਨਹੀਂ ਆ ਜਾ ਐਤਵਾਰ ਕਰਕੇ।
ਨਹੀਂ,
ਹਾਂ, ਆਹ ਹਵੇਲੀ ਵੀ ਇਹਦੀ ਆ।
ਘਰੇ ਦੀ ਡਿਊਟੀ।
ਲੱਗ ਨਵੀਂ ਗੱਲ ਸੁਣ ਲੈ, ਹੁਣ ਹੱਥ ਤਾਂ ਪਾਇਆ ਹੀ ਆ
ਭੈਣ ਦੇ ਲਗੜੇ ਵੀਡੀਓ ਬਣਾਉਣ ਲੱਗ ਗਿਆ ਪਹਿਲਾਂ।
ਨਵੀਂ ਨਵੀਂ ਐਡੀ ਦੇ ਤੇ ਲਾਹ ਤਾ ਤੇਰੀ ਤੇ,
ਬਿੱਲੇ। ਇੱਧਰ
ਲੱਗ ਪਤਾ ਨਾ ਨਾ
ਨਵੀਂ ਐਡੀ ਦੇ ਤੇ ਲਾਹ ਤਾ, ਲਾਹ ਤਾ ਪੂਰੀ ਲਾਹ ਤਾ।
ਅਗਾ ਭੈਣ ਦਾ ਕੁੱਟੇ ਕੁੱਟੇ।
ਮੈਂ ਮੈਂ ਤਾਂ ਦੱਸਤਾ ਨਵੀਂ
ਨਹੀਂ ਬੋਲੇਗਾ ਗਾਣ ਕੋ ਐ ਪੁੱਛ ਇਹਨੂੰ ਪਹਿਲਾਂ ਨਾਲ।
ਨਵੀਂ ਇਹ ਨਾਲ ਬਰਾਬਰ ਪੁੱਛ।
ਹਾਂ ਹਾਂ ਲਾਲਾ ਸਾਹਿਬ ਏ।
ਯਾਰ ਵਲੌਗ ਛੱਡੋ ਤੁਸੀਂ, ਭੈਣ ਤੋਂ ਦਾ ਆਪਦਾ ਕੱਟਾ ਕੱਟੀ ਕੱਢ ਲਓ, ਬਹੁਤ ਟਾਈਮ ਹੋ ਗਈ ਤੁਹਾਨੂੰ ਦੋਨਾਂ ਨੂੰ।
ਯਾਰ ਕਾ ਵੇਖਾਂ ਦੇ ਅੱਜ ਫੋਨ ਇਹਨੂੰ ਕਿਸੇ ਦਾ ਨਹੀਂ ਆਉਣਾ ਕਿ ਗਾਂ ਮਾਝੜ ਦਾ ਹੋਊਗਾ।
ਉਹ ਫੋਨ ਆਈ ਜਾਂਦਾ, ਆਹ ਵੱਜੀ ਜਾਂਦਾ ਕੱਟਿਆ ਯਾਰ ਐਵੇਂ।
ਹਾਂ ਸਾਹੋ ਸਾਈ ਮੂੰਹ ਭਾਈ ਮੂੰਹ ਭਾਈ ਮੂੰਹ ਭਾਈ ਨਾ ਦੋਨਾਂ ਦੇ ਬਿੱਲੇ
ਨਹੀਂ ਟਿੱਕੇ ਇਧਰ ਇਧਰ ਜਾ ਕੀ
ਉਹ ਫੋਨ ਚੱਕ ਲਾ ਪਿਆ ਭੈਣ ਚੋਦਾ ਸੀਟ ਤੇ ਮਗਰ।
ਆਪਣਾ ਘੱਟ ਜੱਟਾ ਹੈ ਐਕਟਰਾਂ ਨੇ ਮਾਲ ਪਾਉਣਾ ਤੇ ਵਰਿੰਦਰ ਵਰਿੰਦਰ ਨਹੀਂ ਹੁੰਦਾ ਸੀ ਪੁਰਾਣਾ, ਉਹਦੀ ਕਾਪੀ ਬਣ ਜਾਣਾ ਕਿਤੇ ਕਦੇ ਨਾ ਹੈ।
ਕੋਈ ਨਾ ਬਈ,
ਇੱਧਰ ਦਾ ਬੰਦਾ ਔਖਾ ਹੀ ਆ ਭੈਣ ਚੋ।
ਸੁਸਤ ਦਾ ਸੁਸਤੀ ਆ।
ਰੋਟੀਆਂ ਵਾਲੀਆਂ ਖਾਂਦੇ
ਕੀ ਕਰਾਦਾ ਫਿਰ ਮੋਟੇ? ਚਾਹ ਪੀ ਲਈ?
ਸੈਂਡਵਿਚ ਕਰਾਤੇ ਬਾਈ ਜੀ ਤੇ ਚਾਹ ਕਰਾਤੀ।
ਕਿਹੜਾ ਢਾਬਾ ਇਹ
ਪਤਾ ਢਾਬੇ ਨਾਲ ਨਹੀਂ ਪੜਿਆ,
ਹੈ?
ਆ ਕੇ ਬੈਠ ਗਏ ਢਾਬੇ ਨਾਲ ਨਹੀਂ ਪੜਿਆ।
ਇਹ ਰਜਵਾੜਿਆਂ ਦਾ ਢਾਬਾ ਇਹ,
ਉਹ ਢਾਬਾ ਉੱਥੇ ਵੀ ਮੇਰਾ ਇੱਕ ਜਗਰਾਵੇਂ ਹੈ ਨਾ, ਇਹ ਪਰਦੇਸੀ ਨਹੀਂ ਹੈਗਾ।
ਉਹ ਪਰਦੇਸੀ ਆ। ਕਿਵੇਂ ਹੁਣ ਦੱਸ?
ਮੈਂ ਨਹੀਂ ਕੁਛ ਕਹਿਣਾ,
ਧੁੰਦਲੀ ਆਉਂਦੀ ਫੋਟੋ ਤੇਰੀ ਇਧਰੋਂ।
ਮੈਂ ਮੇਰੀ ਜ਼ਿੰਦਗੀ ਧੁੰਦਲੀ ਹੋਈ ਵੀ ਆ, ਮੇਰੀ ਫੋਟੋ ਧੁੰਦਲੀ ਆਉਣੀ ਆਉਣੀ ਆ।
ਆਸ਼ਾ ਰਾਮ ਕੋਲੇ ਉੜ ਜਾਂਦਾ, ਜ਼ਿੰਦਗੀ ਸਾਫ਼ ਹੋ ਜਾਂਦੀ।
ਇਹ ਟੋਪੀ ਤਾਂ ਚੱਕ। ਹਾਂ ਹੋਰ ਚੱਕ ਤਾਂ ਥੋੜੀ ਕਰਕੇ ਪੇਟ ਪੂਜਾ ਮੁੰਡੇ ਨਾ ਰਵਾੜਿਆ ਢਾਬੇ ਤੋਂ ਹੁਣ ਫੋਟੋਆਂ ਬਣਾਉਣ ਤੇ ਹੋ ਗਏ। ਟੈਟੂ ਅੰਦਰ ਖਿੱਚ ਲੋ। ਇੱਧਰ ਕੈਮਰਾਮੈਨ ਦਿਖਾਵਾਂ ਤੁਹਾਨੂੰ ਮੈਂ। ਕੈਮਰਾਮੈਨ
ਓਏ ਓਏ ਜਿੰਦੇ ਜਿੰਦੇ ਉਹ ਘੱਟ ਖਾਣ ਵਾਲਾ ਬੰਦਾ ਦਿਖਾ ਉਹਦੇ ਅਲੱਗ ਖੜਾ।
ਵਧੀਆ ਜਗਾੜ ਲੋਟ ਆ ਬਾਈ ਉਹਨਾਂ ਦਾ। ਇਹ ਤਾਂ ਸਾਰਿਆਂ ਨਾਲੋਂ ਬਹੁਤ ਵੱਡਾ ਹੀ ਆ ਕੰਮ। ਤੇ ਚਲੋ ਹੁਣ ਚੱਲ ਗਏ ਫਿਰ।
ਉਹ ਯਾਰ ਫੋਟੋਆਂ ਬੜੀਆਂ ਹੋਣਗੀਆਂ ਆਉਂਦੀਆਂ ਨਾ, ਉਹ ਵੀ ਖਿੱਚ ਦੋ ਇੱਕ ਅੱਧੀ। ਉਹ ਓਏ ਜਾਂ ਖਿੱਚ ਦੇ ਉਧਰੋਂ ਇੱਕ ਅੱਧੀ ਸੋਹਣੀ। ਕਿਉਂ ਯਾਰ ਬਿੱਲਿਆ ਫੜ ਬਾਂਹ ਇਹਦੇ।
ਓਏ ਨਾ ਅੱਜ ਤਾਂ ਔਖਾ ਆ ਆ ਆ
ਹਾਂ ਖੜੇ ਖੜੇ ਓਏ ਆ
ਓਏ ਚੌਏ ਖੱਪ ਪਾਈ ਓਏ, ਚੌੜ ਬਾਈ ਚੰਗੀ ਨਹੀਂ ਹੁੰਦੀ ਯਾਰ ਚੌੜ।
ਓਏ ਤਾਰ ਕਿਉਂ ਓਏ ਯਾਰ, ਕਿਉਂ ਭੈਣ ਦੇ ਲੰਨ ਦੇ ਜਾਂਦਾ ਲੀੜਾਂ ਦੇ ਹੁਣ ਤਾਂ ਰੁਪਈਏ ਦਾ
ਉਹੀ ਤਾਂ ਗੱਲ ਆ ਯਾਰ, ਮੇਰੇ ਮੇਰੇ ਵੀ ਐਂ ਤੁਰੇ ਫਿਰਦੇ ਆ, ਵੇਖ ਲੈ।
ਉਹ ਦੇਖਿਆ
ਓਏ ਤੂੰ ਮੁੜਿਆ ਵੀ ਨਹੀਂ ਜਾਂਦਾ ਇੱਕ ਤਾਂ।
ਐ ਮੈਨੂੰ ਕਹਿੰਦਾ ਮੈਂ ਗੱਡੀ ਚਲਾਉਣਾ, ਮੈਂ ਬ੍ਰਦਰ ਆਪਣੇ ਤੋਂ ਮਗਰ ਨਹੀਂ ਬੈਠੀ ਦਾ।
ਬਹਿ ਜਾ ਵੱਡੇ ਬਾਈ, ਮੈਂ ਆਪਾਂ ਤੈਨੂੰ ਹੱਥ ਨਹੀਂ ਲਾਉਣਾ
ਕੌਣ ਕਹਿੰਦਾ ਨਵੀਂ?
ਹਾਂ ਆਜਾ ਆ, ਵੱਡਾ ਮੁਲਕ ਦਾ ਬਾਹਰ ਰਹਿ ਗਿਆ, ਵੱਡਾ ਤਰਕੀ ਦਾ ਬਾਹਰ ਰਹਿ ਗਿਆ ਟਿੱਕੇ।
ਮੈਨੂੰ ਕਹਿੰਦੀ ਮਗਰ ਬਹਿ, ਮੈਂ ਕਿਹਾ ਭਰਾਵਾ ਜੇ ਮੈਂ ਮਗਰ
ਟਾਕੀ
ਯਾਰ। ਕੀ ਕੇ ਦੂਜਾ ਜਿਹੜਾ ਭੱਜਦੇ ਹੁੰਦੇ ਆ, ਕੀ ਕੇ ਛਾਤਰਾ ਮੁਰਗਾ।
ਇੱਧਰ ਭੈਣ ਦਾ ਆ ਬਲੇਜ਼ਰ ਆ ਅਸੀਂ ਬੈਠਾ।
ਉਹ ਚੂਚਾ
ਮੈਂ ਤਾਂ ਬਾਈ ਉਹ ਜਿਹੜਾ ਦੇਸੀ ਛੋਟੇ ਜਿਹੇ ਆਉਂਦੇ ਆ।
ਉਹ ਨਿਕਲੇ ਜੱਟਾਂ ਜਾਣ ਲਿਓ।
ਇਹ ਡਿਜ਼ਾਈਨਿੰਗ ਵਾਸਤੇ ਆ ਗੱਲਾਂ।
ਚਲੋ ਜੀ ਕਰਦੇ ਆ। ਆ ਆ ਆ ਬਾਹਰ ਆਓ। ਆ ਆ ਆ ਉਹ ਗੱਡੀ ਤਾਂ ਹੋ ਗਈ, ਵੱਡਾ ਮੁਰਗਾ ਉਤਰਿਆ ਆ, ਪੱਠਾ ਤਾਂ ਰਹੇਗਾ।
ਉਹ ਪੱਠਾ ਰਹਿ ਗਿਆ ਮਗਰ ਆਸਤਰ। ਆਇਆ ਆ ਆ ਆ ਆ ਆਇਆ ਆਇਆ ਆ ਲੈ ਜੀ, ਆ ਗਏ ਬਾਈ ਉਹਨਾਂ ਕੋਲੇ, ਪਹੁੰਚ ਹੀ ਗਿਆ ਢੰਗ ਦੇ ਢੰਗ ਦੇ।
ਵੱਡੇ ਕੋਲ ਕੱਢ ਦਿੰਦੇ ਆ ਯਾਰ ਜੱਟਾ।
ਹੈ ਨਵੀ? ਨਵੀ ਆ ਹੀ ਗਿਆ ਬਾਈ ਉਹਨਾਂ ਕੋਲੇ।
ਹੋਰ
ਬਾਈ ਤਾਂ ਬਹੁਤ ਟਾਈਮ ਦੇ ਡੀਕੀ ਜਾਂਦੇ ਖੜੇ।
ਅਸੀਂ ਤਾਂ ਬੁੱਢੇ ਹੋ ਗਏ, ਧੌਲੇ ਆਉਣ ਲੱਗੇ ਦੇਖ ਦਾੜੀ ਚ ਕੀ ਆਉਣ ਲੱਗ ਗਏ।
ਹੁਣ ਧੌਲੇ ਆਉਣੇ, ਪਚਵੰਜਾ ਸਾਲ ਦੀ ਉਮਰ ਹੋ ਗਈ ਤੇਰੀ ਕੈਮਰੇ।
ਬਹੁਤ ਹੈ, ਲੱਗਦਾ ਨਹੀਂ ਪਚਵੰਜਾ ਦਾ ਹਨਾ।
ਹੋਰ ਬਾਈ ਹੈ ਲੱਗਦਾ ਨਹੀਂ ਤੂੰ।
ਹਾਂ ਨਹੀਂ ਆਉਂਦੀ ਨਾ ਪੈਂਤੀ ਵਾਲੀ ਫੀਲਿੰਗ।
ਹੋਰ ਬਾਈ ਕੀ ਹਾਲ ਚਾਲ?
ਕਿੱਧਰ ਗਿਆ ਮੋਟਾ?
ਉਹ ਪੱਤੀ ਲਵਾਉਣ ਗਿਆ ਵਰਕਸ਼ਾਪ ਚ। ਹਾਂਜੀ, ਉਹ ਅੱਗੇ ਜਾ ਕੇ ਬੈਂਕ ਆਊ ਵੀਰੇ, ਉਹਦੇ ਮੋਰ ਦੀ ਮੁੜ ਜੀ।
ਕਾਹਦੀ ਪੱਤੀ ਲਵਾਉਣਗੇ
ਉਹ ਕਹਾਂ ਜਾ ਕੇ ਬਈ ਉਹ ਸੁੱਚਾਂ ਵਾਲੀ ਬੱਤੀ
ਹੈ? ਅੱਛਾ ਅੱਛਾ,
ਇੱਕ ਮਿੰਟ ਗੱਲ ਤਾਂ ਸੁਣ। ਉਰੇ ਆ। ਰੋਣ ਕਾਹਦਾ ਲੱਗ ਗਏ?
ਮਾਰਾ ਕੋਈ
ਰੋਂਦਾ ਕਾਹਤੋਂ ਜੀ? ਪੱਕਾ ਦੱਸ। ਲੈ ਵੀ ਉਹ ਨਹੀਂ, ਉਹ ਲਿਆਉਣ ਜੀ ਬਦਲੀ ਸੀ ਆਪਾਂ ਉਹਦੀ, ਉਹ ਟੈਸਟ ਜੀ ਕਰਦੇ ਆ।
ਇਹਦੇ ਤੇ ਜਾਂਦੀ ਕਰੀਏ ਗਲਤ ਨਾ ਕਰਨ। ਵਿੱਚ ਤਾਂ ਇਹ ਤੇ ਚਲਾਈ ਹੋ ਯਾਰ।
ਨਵੀਂ ਕਿਵੇਂ ਫਿਰ?
ਚੱਲਣ ਨਹੀਂ ਡਈ।
ਆਹ ਕਾਹਦੀ ਤਾਰ ਹੈ?
ਉਹ ਇੱਧਰ ਜਿਹੜਾ ਵੱਡਾ ਪਲੱਗ ਨਹੀਂ ਨਾ, ਉਹ ਚ ਚੱਲੂਗੀ
ਐ ਸੋਹਣੀ ਲੱਗਦੀ
ਸਾਰੀ ਯਾਰ। ਨਹੀਂ ਯਾਰ
ਆ ਤਾਰ ਆਪ ਤੇ ਜੋੜੀ ਹੁਣ।
ਵੀਰੇ, ਉਹ ਬਦਲਦੀ ਹੈ ਇਕੱਲੀ।
ਇਹ ਸਾਰੀ ਨੀਲੀ ਹੋ ਗਈ।
ਨਹੀਂ ਨਹੀਂ, ਉਹ ਉਹ ਬਦਲਾਂਗੇ।
ਆ ਆਹ
ਨਹੀਂ ਨਹੀਂ, ਪਰਲੀ ਉਹ ਦੋ- ਦੋਨੇ ਥੱਲੜੀਆਂ ਬਦਲੀਆਂ ਜਾਣ।
ਆਹ ਤਾਂ ਬਦਲੀਆਂ ਨੇ
ਤੁਹਾਨੂੰ ਦਿਖਾ ਦਈਏ। ਹਾਂ ਆਵੇ ਉਹ ਵੇਖੀ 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 ਵੇਖੀ, ਕੰਮ ਹੀ ਹੋ ਗਿਆ ਜੀ। ਉਹਦਾ ਆਪਣੀ ਉਹ ਡੈਕੋਰੇਸ਼ਨ ਆ। ਸੇ ਸਪੀਕਰ ਉੱਪਰ ਕਰਤੇ ਸਾਹਮਣੇ। ਲੈ ਵੀ ਲਾਤੀ ਪਲੇਟ ਮੁੰਡਿਆਂ ਨੇ, ਜਗਰਾਉਂ ਵਾਲਿਆਂ ਨੇ ਬਣਾ ਕੇ ਦਿੱਤੀ ਆਪਾਂ ਨੂੰ ਇਹ ਪਲੇਟ। ਇਹ ਅੱਖਰ ਪੱਟੇ ਗਏ ਵੀਰੇ ਨੇ ਦੁਬਾਰਾ ਸਾਰੇ ਕੱਢ ਕੇ ਲਾ ਕੇ ਦਿੱਤੇ ਜਗਰਾਉਂ ਵਾਲੇ ਨੇ। ਕਿਹੜੀ ਉਹ ਐਲ ਬੀ ਕਿਹੜੀ ਆ ਉਹਦੀ ਉਹ?
ਵਰਕਸ਼ਾਪ L B art arts Jagraon.
ਹਾਂ, arts Jagraon. ਹਾਂ, ਬਹੁਤ ਵਧੀਆ ਬਾਈ ਉਹਨਾਂ ਦਾ ਕੰਮ ਉਹਨਾਂ ਦਾ। ਤੇ ਸਿਸਟਮ ਤੁਹਾਨੂੰ ਪਤਾ ਹੀ ਆਪਣੇ ਬਾਈ ਉਹਨਾਂ ਕੋਲੇ ਆਇਆ ਵਾ ਸੀਗਾ, ਉਹ ਵੀ ਲਾਤਾ ਤੇ ਆਹ ਕਰੀ ਜਾਂਦੇ ਬਾਈ ਹੁਣੀ।
ਨਹੀਂ ਨਹੀਂ, ਸਪੱਟਾ ਆ ਆ ਦੇਖ
ਤੇ ਬਾਕੀ ਕੱਲ ਨੂੰ ਕਰਾਵਾਂਗੇ ਲਾਈਟਿੰਗ ਫਿਟਿੰਗ ਦਾ ਕੰਮ ਚੱਲ ਕੇ ਪਿੰਡ ਨਾ।
ਬਣ ਜਾਂਦੇ ਆ।
ਗਲਤੀ ਕਾਸਤੇ ਹਾਂ।
ਮੈਂ ਕੀ ਕਰਿਆ ਜੀ? ਲਿਆ ਯਾਰ ਇੱਧਰ ਫੜਾ ਲਿਆ, ਮੈਂ ਖੋਲਾਂ।
ਹੋਰ ਟਾਈਮ ਬਹੁਤ ਹੋ ਗਿਆ ਸਾਨੂੰ ਵੀ। ਮੁੰਡਾ ਆ ਗਿਆ ਬਾਈ ਆਪਣਾ, ਉਹ ਨਿਉਣ ਜੀ ਰਹਿ ਗਈ ਹਾਰਨ ਤੇ ਲਾਉਣ ਵਾਲੀ, ਬਿੱਲਾ ਖੜਾ ਚੋਬਰ।
ਲਿਆ ਯਾਰ ਇੱਧਰਲਾ ਮੈਂ ਖੋਲਾਂ, ਫੜਾ ਯਾਰ।
ਇੱਕ ਮਿੰਟ, ਉਹ ਭਲਾ ਵੇਖ ਤਾਂ ਹੀ ਖੁੱਲਦਾ ਵੀ ਨਾਟ। ਇੱਕ ਮਿੰਟ ਮੈਂ ਆਉਣਾ।
ਓਏ ਇੱਕ ਮਿੰਟ, ਧੱਕਾ ਨਾ ਕਰ ਮੇਰਾ ਭਰਾ।
ਸਾਡਾ ਚੱਲਦਾ ਇਹ।
ਲੈ ਜੀ ਵੀਰੇ ਉਹਨਾਂ ਨੇ ਨਿਉਣ ਵੀ ਲਾਤੀ ਇੱਥੇ। ਤੇ ਮੋਟੇ ਨੇ ਫਿਰ ਖੱਚ ਦਾ ਕੰਮ। ਮੋਟੇ ਕਿੰਨਾ ਕੁ ਰਹਿ ਗਿਆ ਹੈ? ਕਿੰਨਾ ਕੁ ਰਹਿ ਗਿਆ?
ਕੱਟੀ ਚੱਕ ਤੇ ਜਗਾ ਕੇ ਦਿਖਾਵਾਂ।
ਥੋੜੀ ਰਹਿ ਗਿਆ।
ਤੋਰ ਦੋ, ਬਹੁਤ ਟਾਈਮ ਹੋ ਗਿਆ।
ਚੱਲ ਪਿਆ, ਚੱਲ ਪਿਆ ਓਏ।
ਇਹ ਮੂਹਰਲੇ ਪਲੱਗ ਰਹਿੰਦਾ ਲਾਉਣ ਵਾਲਾ ਜੀ, ਸਾਰੀਆਂ ਜਗ ਪਈਆਂ ਤਾਂ
ਪਾ ਮੋਟੇ ਦਾ ਕਿੱਥੇ? ਇਹਦੀ ਸੁੱਚ ਕਿੱਥੇ ਹੈਗੀ ਮੋਟੇ? ਤੇ ਚੌਥੀ ਸੁੱਚ ਹਾਏ ਚੜਾਈ ਆ ਓਏ। ਇਹ ਕਿਹੜੇ ਨਾਲ ਲਾਤਾ ਮੋਟੇ?
ਠੀਕ ਆ।
ਪਿਛਲੇ ਨਾਲ ਇਹ ਇਹਦੀ ਸੁੱਚ ਤਾਂ ਕਿਤੇ ਦੀਦੀ ਹੋਣੀ ਤੰਨੀ ਦੀ ਨੇ।
ਨਹੀਂ, ਅੱਡੋ ਅੱਡੀ ਹੋਣਗੇ ਚਾਰੇ।
ਬਸ ਇੰਨੀ ਨੇ ਯਾਰ।
ਤਿੰਨ ਹੀ ਸੁੱਚਾਂ ਕਰਤੀਆਂ।
ਦੋ ਕਿਹੜੇ ਇਕੱਠੇ ਕਰਤੇ ਦੋ?
ਮਗਰਲਾ ਤੇ ਮੂਹਰਲਾ।
ਮਗਰਲਾ ਤੇ ਮੂਹਰਲਾ ਇਕੱਠਾ ਕਰ। ਇਹ ਸਿਆਣੇ ਰਹਿ ਗਏ ਮੁੰਡੇ।
ਜ਼ੋਰ ਉਹ ਨਹੀਂ ਹੁੰਦਾ ਜਿਆਦਾ, ਉਹ ਨਾ ਪਵੇ ਤੇ
ਉਹ ਇੰਡੀਕੇਟਰ ਨਾ ਨਾ ਲੋਡ ਬਈ ਟਾਈ ਐ ਨਾ ਮੇਰੇ ਤਾਰ ਹੈ ਤੇ ਏਸੀ ਚਲਾ ਲਈ ਏਸੀ।
ਫੇਰ ਠੀਕ ਆ। ਇਹ ਤੁਹਾਡੀ ਗਾਰੰਟੀ ਆ।
ਪੱਕੀ ਗਰੰਟੀ। ਬਸ ਜੇ ਕੁਝ ਹੋ ਗਿਆ ਮੈਂ ਸਭ ਤੋਂ ਪਹਿਲਾਂ ਇਹ ਸੋਚਣਾ ਵੀ ਮੁੱਕੀ ਮੋਟੇ ਦੇ ਕਿੱਥੇ ਫੇਰਨੀ ਹੈ।
ਮੋਟਾ ਲਈ ਜਾਂਦਾ ਟਰਾਈ, ਮੋਟਾ ਚਲਾ ਚਲਾ ਵੇਖੀ ਜਾਂਦਾ ਵਾਰੀ। ਤੇ ਆਪਾਂ ਹੁਣ ਚੱਲਦੇ, ਟਾਈਮ ਬਹੁਤ ਹੋ ਗਿਆ। ਚੰਗਾ ਜਾਗੇ ਅਸੀਂ
ਬੈਟਰੀ ਨੂੰ ਆਇਆ ਘੁੱਟਣਾ ਨਾ ਜਮੀ।
ਤੇ ਬਾਈ ਉਹਨਾਂ ਨੂੰ ਮਿਲਦੇ ਆ। ਤੇ ਬਾਈ ਹੋਣਾ ਨਾਲ ਆਪਣਾ ਵਧੀਆ ਮੋਹ ਪਿਆਰ ਸਾਰਾ ਕੁਛ, ਤੇ ਸਾਰਾ ਕੁਛ ਸਿਸਟਮ ਆਪਣਾ ਰੈਡੀ।
ਕੀ ਨਾਲ ਲੱਗਦੇ
ਆਪਾਂ ਹੁਣ ਚੱਲਦੇ ਆ ਪਿੰਡ ਨੂੰ।
ਆ ਵੇਖ ਚਾਹ ਦੇਖ।
ਚਾਹ ਵਾਲਾ ਉਹਨੂੰ ਦੇ। ਤੇ ਬਾਈ ਹੁਣਾਂ ਦਾ ਤੁਹਾਨੂੰ ਦੱਸਿਆ ਸਾਰਾ ਕੁਝ ਐਡਰੈਸ ਅੱਗੇ ਆਪਾਂ ਸਿੰਘ ਸਟੂਡੀਓ ਬੱਬੋ ਵਾਲਾ। ਬਾਈ ਉਹਨਾਂ ਬੜਾ ਮਿਊਜ਼ਿਕ ਸਿਸਟਮ ਬਹੁਤ ਵਧੀਆ ਸਾਰਾ, ਸਿੰਘ ਸਟੂਡੀਓ ਮੋਡੀਫਿਕੇਸ਼ਨ। ਹਾਂ, ਇਹ ਬਾਅਦ ਚ ਲਾਵਾਂਗੇ ਸਾਰਾ ਕੁਝ।
ਬਾਅਦ ਚ ਲਾਵਾਂਗੇ।
ਚੱਲਦੇ ਆ ਵਾਪਸ। ਚੱਲ ਠੀਕ ਆ ਵੀਰੇ, ਤੇ
ਓਕੇ ਜੀ।
ਓਕੇ ਬਾਈ ਜੀ।
ਚੰਗਾ ਵੀਰੇ। ਆਹ ਬਾਈ ਮੋਡੀਫਿਕੇਸ਼ਨ ਦਾ ਕੰਮ ਕਰਦਾ ਬਹੁਤ ਵਧੀਆ।
ਓਕੇ ਮੇਰਾ ਬਾਈ।
ਤੇ ਆਹ ਬੰਦਾ ਮੇਨ ਓਨਰ ਥੋੜੇ ਜਿਹੇ ਸਾਡੇ ਜੀ ਨਹੀਂ ਲੱਗਦਾ ਉਰੇ ਹੀ ਛੱਡ ਜਾਂ।
ਛੱਡ ਜੋ ਯਾਰ, ਤੁਸੀਂ ਛੱਡ ਜੋ
ਗੱਲ ਕਰ, ਗੱਲ ਕਰ, ਬੰਦ ਨਾ ਕਰਦੀ ਹੁਣ।
ਹੈ
ਇਹ ਚਲਾਏ ਨਹੀਂ
ਸੌਰੀ ਚਲਾਇਆ
ਚੱਲ ਚੱਲਦੇ ਆ ਫਿਰ।
ਬੈਟਰੀ ਨੂੰ ਆਇਆ
ਆਹ ਬਾਈ ਦਾ ਨੰਬਰ ਵੀ ਤੁਹਾਨੂੰ ਦੱਸਿਆ ਅੱਗੇ ਵਿੱਚ ਹੈਗਾ ਸਾਰਾ ਕੁਛ ਹਨਾ, ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਰਾਣੀ ਸੁੰਦਰਾ ਵੀ ਖੜੀ ਆ ਆਪਣੀ, ਤੇ ਮੋਟਾ ਤੇ ਬਿੱਲਾ ਤੇ ਨਵੀ ਇਹ ਟਰੈਕਟਰ ਤੇ ਆਉਣਗੇ ਤੇ ਗਾਂਹ ਚੱਲਦੇ ਆ ਫਿਰ।
ਹਾਏ ਹਾਏ ਕਿੰਨਾ ਰਹਿ ਗਿਆ?
ਕਰਤਾ ਸਾਰਾ ਰੈਡੀ, ਲੱਗ ਗਿਆ ਸਾਰਾ ਕੁਛ। ਤੇ ਮੁੰਡੇ ਦਾ ਖਾਣ ਤੇ ਜ਼ੋਰ ਦਿੱਤਾ ਡੋਡੀ ਸਾਰਿਆਂ ਦਾ। ਇਹ ਮੈਨੂੰ ਕਿਸੇ ਨੇ ਪੁੱਛਿਆ ਨਹੀਂ ਯਾਰ, ਹੈ
ਲੈ ਵੱਡੇ ਬਾਈ
ਨਾ ਹੋ ਗਿਆ ਕੋਈ ਨਹੀਂ।
ਓਏ ਇੱਧਰ ਬਣ।
ਖਵਾ ਤੇ ਬਰਗਰ ਫਿਰ।
ਮੋਟਾ ਕਹਿੰਦਾ ਪੰਦਰਾਂ, ਓਏ ਮੋਟਾ ਦਾ ਪੰਦਰਾਂ ਮੈਂ ਇਕੱਲੇ ਖਾ ਲੂੰਗਾ।
ਆਇਆ ਮੋਟੇ ਦਾ ਕੀ ਬਣੂਗਾ ਤੇਰਾ? ਆ ਜਾਏਗਾ ਪੰਦਰਾਂ ਖਾ ਸਕਦਾ।
ਬਰਗਰ ਛੋਟਾ ਵਾਲਾ।
ਕੀ ਕੀ ਮੰਗਾਇਆ ਨਾ ਵੀ ਫਿਰ? ਖਾਣ ਤੇ ਜ਼ੋਰ ਦਿੱਤਾ।
ਮੈਂ ਤਾਂ ਬਰਕੀ ਇੱਕ ਲਾਈ ਆ ਜੀ।
ਕੀ ਕੀ ਮੰਗਾਇਆ?
ਆਪਾਂ ਬਣਾਇਆ ਬਣਾਇਆ ਮੰਗਾਇਆ ਬਣਾਇਆ ਇੱਕ ਬਰਾਬਰ ਹੀ ਹੋ ਜਾਂਦਾ।
ਬਣਾਇਆ ਨਹੀਂਗਾ, ਮੰਗਾਇਆ। ਹਾਂ,
ਮਿਕਸ ਵੈਜ ਤੇ ਕੜਾਈ ਪਨੀਰ ਆ। ਬਿੱਲੇ ਦੀ ਪਸੰਦ ਆ ਯਾਰ ਕੜਾਈ ਪਨੀਰ।
ਕੜਾਈ ਪਨੀਰ ਬਾਈ, ਕੜਾਈ ਪਨੀਰ ਆ।
ਬਿੱਲ ਮੈਂ ਮਰਜ਼ੀ ਖਵਾ ਦੇ।
ਬਿੱਲਾ ਤਾਂ ਆਪਾਂ ਸ਼ੈਫ ਨਾ, ਇਹ ਵੱਧ ਖਾਂਦਾ ਹੈਗਾ।
ਇਧਰ ਹਾਈਟ ਤਾਂ ਇੱਕੋ ਹੀ ਦੋਨਾਂ, ਤੇਰੀ ਹਾਈਟ ਤਾਂ ਇੱਕਦਮ ਮਿਲ ਜਾਂਦੀ ਓਏ।
ਆਪਾਂ ਸੱਟਾਂ
ਮੇਰੇ ਵਾਲਿਆਂ ਦਾ ਢਾਬਾ ਵੱਜਦਾ ਏ।
ਖਣਜਾਰੀ ਲਾ ਕੇ ਕਹਿੰਦਾ ਦਰਵਾਜ਼ੇ ਉੱਚੇ ਰੱਖਣੇ ਪੈਂਦੇ ਆ। ਰਜਵਾੜੇ ਢਾਬੇ ਢਾਬੇ ਵਾਲੀ ਬੱਸ
ਦਰਵਾਜ਼ੇ ਸਾਨਾਂ ਨਾਲ ਮੱਥਾ ਲਾ ਕੇ ਇਹੋ ਜਿਹੇ ਬੰਦੇ ਰਾਜ ਦੇ ਨਾਲੇ ਤੂੰ ਵੀ ਉਹ।
ਕੱਲ ਸਲਾਤੀ ਹੋ ਗਿਆ ਹੁੰਦਾ।
ਕੱਸੀ ਦਾ ਪਾਣੀ ਵੱਢ ਕੇ ਘਰ ਨੂੰ ਭੱਜਣ ਨੂੰ ਫਿਰਦਾ ਹੁਣ।
ਹਾਂ,
ਮੈਂ ਤਾਂ ਕੋਤਾ ਨਹੀਂ ਕੀਤਾ।
ਅਸੀਂ ਤਾਂ ਇੱਧਰ ਨਹੀਂ ਉੱਠੇ।
ਇਹ ਕਹਿੰਦਾ ਮੈਂ ਪੰਦਰਾਂ ਬਰਗਰ ਇਕੱਲੇ ਹੀ ਖਾ ਜੂ ਯਾਰ ਅੱਜ ਕਹਿੰਦਾ।
ਛੱਡੇ ਇੱਕ ਬਰਗਰ ਸੀਗੇ।
ਖਾ ਜਾਂਦੇ ਉਹ ਹਿਸਾਬ ਨਾਲ ਖਾ ਜੂਏ।
ਖਾ ਜੂ ਇਹ ਸੱਤ ਅੱਠ ਤਾਂ ਮੈਂ ਖਾ ਜਾਣੇ ਸੀ, ਇਹ ਤਾਂ ਖਾਈ ਜਾਊ।
ਖਾਇਆ ਇਹਨੂੰ ਮੈਂ ਬਰਗਰ ਦਿਖਾਇਆ ਐਡਾ ਕ, ਕਹਿੰਦਾ ਕਿੰਨੇ ਕਰਾਏ? ਮੈਂ ਕਿਹਾ ਪੰਦਰਾਂ। ਕਹਿੰਦਾ ਮੈਂ ਇਕੱਲੇ ਹੀ ਖਾ ਜਾਣੇ ਕਹਿੰਦਾ।
ਕਿੰਨੇ ਕੀ ਹੋ ਗਿਆ? ਕਿਵੇਂ ਬਾਈ, ਕੀ ਹੋ ਗਿਆ?
ਪਰਚੀ ਤਾਂ ਤੇਰੀ ਆ।
ਕੀ ਹੋ ਓ ਜੀ, ਓ ਜੀ, ਉੱਠ ਖੜ, ਪਿੰਡ ਆ ਗਿਆ। ਉਹ ਪਿੰਡ ਆ ਗਿਆ, ਉੱਠ ਖੜ।
ਉੱਠ ਖੜਦੇ ਆ।
ਤੇ ਬਾਈ ਹੁਣੀ ਆ ਕੇ, ਬਾਈ ਹੁਣ ਪੁੱਛ ਆਪਾਂ ਕਿੱਧਰ ਦੁਕਾਨ ਕਿੱਧਰ ਦੀ ਜਾਣਾ। ਲੈ। ਹੁਣ ਕਿੱਧਰ ਦੀ ਜਾਣਾ?
ਹੈ ਪਿੰਡ ਤਾਰ ਕੇ ਆਉਣਾ ਇਹ ਕਹਿੰਦਾ।
ਹੁਣ ਹੁਣ ਕਿੱਧਰ ਦੀ
ਪਿੰਡ ਜਾਣਾ ਮੈਂ।
ਕਿੱਧਰ ਦੀ ਜਾਣਾ?
ਇੱਧਰ ਦੀ ਰਾਹ।
ਆਇਆ ਛੱਡ ਆਉਣਾ ਮੈਂ ਤੇ।
ਇੱਧਰ ਦੀ ਜਾਣਾ ਕਹਿੰਦੇ। ਚਲੋ ਠੀਕ ਆ ਜੀ। ਹਾਂ, ਇੱਧਰ ਦੀ ਜਾਣਾ ਕਹਿੰਦੇ।
ਹੂੰ ਜੋਤੇ ਕਹਿੰਦਾ, ਜੋਤੇ ਕਹਿੰਦਾ ਟਰੈਕਟਰ ਤੇ ਛੱਡ ਕੇ ਆਉਣਾ ਓਏ।
ਦੇਖ ਲਓ ਬਾਈ ਜੀ, ਆਹ ਲੋ ਤੇ ਦਾ ਇੱਥੇ ਹੀ ਆ, ਕਿੱਥੇ ਜਾਂਦਾ ਨਾ ਵਾਲਾ ਮਾਰਾ।
ਕੀ ਕਰਕੇ ਬੰਦਿਆਂ ਦਾ ਔਖਾ ਬਾਈ ਯਾਰ, ਇੱਧਰੋਂ ਵੀ ਸੌਂਦੇ ਗਏ ਤੇ ਉੱਧਰੋਂ ਵੀ ਸੁੱਤੇ ਪਏ ਆਏ ਆ।
ਜਾਂਦੇ ਵੀ ਸੁੱਤੇ, ਜਾਂਦੇ ਵੀ ਸੁੱਤੇ ਆ।
ਓ ਵਾਹਿਗੁਰੂ।
ਵਪਾਰੀ ਮੈਸਤਰੀ ਕੰਬੋ ਆ ਤੇਰਾ ਵਪਾਰੀ ਦੇ ਮੈਸਤਰੀ, ਤੇਰੇ ਨਾਲ ਦੇ ਬੰਦੇ ਹੀ ਮਲਾਈ ਤੇ ਰਜਵਾੜੇ ਢਾਬਿਆਂ ਤੇ ਓਏ, ਰਜਵਾੜੇ ਢਾਬੇ ਤੇ।
ਹਾਂਜੀ, ਆ ਬੰਦਾ ਰਖਾ ਕੇ ਆਉਣਾ ਰਜਵਾੜੇ ਢਾਬੇ।
ਮੈਂ ਲੰਘਣਾ ਬਾਈ, ਮੈਂ ਲੰਘਣਾ।
ਯਾਰ ਤੈਨੂੰ ਉਤਾਰਿਆ ਦਾਗਾ ਤੇ ਫੇਰ ਤੂੰ ਵਿੱਚ ਵੜੀ ਜਾਂਦਾ।
ਹੋਰ ਭਾਈ
ਮੈਸਤਰੀ ਉਹਨੂੰ ਮਾਰ ਬਾਜ ਉਰੇ ਤਾਂ।
ਉਹ ਦੱਸ ਕਰੇ ਮਾਰਨ ਨੂੰ ਜੀ ਕਰਦਾ ਪਿੰਡ ਦੇ ਅੱਡੇ ਤੇ ਖੜ ਕੇ।
ਹੱਥ ਘਰ ਦੇ ਡੀਕਦੇ ਬਈ।
ਹਾਂ
ਹਾਂ, ਕੀ ਆ? ਜਾਣੇ ਆ ਪਿੰਡ ਨੂੰ, ਭੈਣ ਦੇ ਨਾਲ ਧੁੰਦ ਬੜੀ ਦੀ
ਪਿੰਡ ਤਾਂ ਹੈਗਾ ਹਨਾ, ਪਿੰਡ ਕਿੱਥੇ ਜਾਣਾ? ਟਰੈਕਟਰ ਲਵਾ ਦੀ ਅੰਦਰ।
ਘਰ ਨੂੰ।
ਬਾਈ ਫੋਨ ਆਈ ਜਾਂਦਾ ਮੇਰੇ
ਬਿੱਲੇ ਘਰਦਿਆਂ ਨੇ ਪੁੱਛਿਆ ਪੁੱਛਿਆ ਨਹੀਂ ਸਾਲਾ।
ਬਈ ਆਪਾਂ ਨੂੰ ਘਰ ਦੇ ਨਹੀਂ ਡੀਕਦੇ, ਆਪਾਂ ਨੂੰ ਪਸ਼ੂ ਡੀਕਦੇ ਆ।
ਹਾਂ ਪਤਾ ਨੂੰ ਲੋੜ ਆਪਣੀ ਕਾ।
ਪਸ਼ੂਆਂ ਨੂੰ ਆਪਣੀ ਲੋੜ ਆ, ਆਪਾਂ ਨੂੰ ਘਰ ਦਾ ਲੋੜ ਨਹੀਂ।
ਹਾਂ ਉਧਰ
ਉਧਰ ਉਹਦਾ ਬਿੱਲ ਆ ਗਿਆ ਮਸਾਲ ਦਾ।
ਬਿੱਲਾਂ ਨੂੰ ਬਾਹਰ ਟੱਪੂ ਤੇ ਕੰਧ ਜਾਊ ਖੋਲ ਕੇ।
ਆਪਾਂ ਵੀਰੇ ਡੋਰ ਖੋਲਣਾ।
ਡੋਰ ਤਾਂ ਉਹ ਡੋਰ ਦੀ ਕੰਧ ਲੱਤ ਮਾਰ ਕੇ ਮੁੰਡੇ ਜਿਵੇਂ।
ਡੋਰ ਖੋਲਣ ਦੀ ਕੀ ਲੋੜ ਆ ਯਾਰ?
ਪਤਾ ਵੀ ਪਤਾ ਵੀ ਸਾਡੇ ਵਾਲਾ ਆਇਆ ਹੋਊਗਾ।
ਉਹੀ ਆ ਡੱਗ ਪੈਣਾ ਸਲੱਗ ਹੈ ਬਿੱਲੇ, ਉਹਨੂੰ ਕੰਧ ਹੀ ਟੱਪ ਜਾਣਾ।
ਹੈਂ, ਉਹ ਪੈਰ ਠਰੇ ਪਏ ਹੁਣ ਪਤਾ ਕਿੱਤਾ ਮੁੜ ਜੂ।
ਉਹ ਕੋਲੇ ਨਵੇਂ ਕੱਢਤੇ ਓਏ।
ਚੱਲ ਠੀਕ ਹੈ ਬਈ, ਗੇਟ ਤਾਂ ਲਾਉਣਾ ਹੀ ਅਸੀਂ ਹੁਣ, ਗੇਟ ਤਾਂ ਲਾਉਣਾ ਹੀ ਆ।
ਚੰਗਾ ਬਿੱਲੇ, ਫਿਰ ਮਿਲਦੇ ਆ ਕੱਲ ਨੂੰ।
ਉਹ ਦਿਖਾ ਇਹਨੂੰ ਲਾਹੌਰ, ਲਾਹੌਰ ਵਾਲਾ ਦਰਵਾਜ਼ਾ।
ਤੇ ਆਪਣਾ ਉਹ ਖੜਾ ਬਈ ਝੋਟਾ ਦੀਦਾ ਨਹੀਂਗਾ ਕਿ ਦੀਦਾ।
ਉਹ ਲਾਹੌਰ, ਲਾਹੌਰ ਵਾਲਾ ਦਰਵਾਜ਼ਾ ਦਿਖਾ ਇਹਨੂੰ।
ਉਹ ਵਦੀਨਾ
ਚਲੋ ਠੀਕ ਹੈ ਭਾਜੀ।
ਲੋਰੀਆ ਗੇਟ ਆਏ ਹੈ ਬਿੱਲੇ।
ਹਾਂਜੀ।
ਪੁਸ਼ ਬਟਨ ਦੇ ਪੁਸ਼ ਬਟਨ ਦੇਊਗਾ ਚੱਕ ਇਹ ਕਿਉਂ। ਚੰਗਾ, ਓਕੇ ਬਾਏ।
ਇਹ ਤਾਂ ਘਰੇ ਕਰ ਜਾਏਗਾ ਓਏ।
ਬਸ ਹੁਣ ਰਾਸ਼ਨ ਪਤਾ ਹੀ ਮੁੱਕਦਾ ਜਾਂਦਾ ਤੇ ਬੰਦੇ ਵੀ ਲਾਉਣੇ ਜਾਂਦੇ ਆ।
ਛੱਡ ਤੇ ਸਾਰੇ।
ਤੇ ਯਾਰ ਸਵਾ ਬਾ- ਸਵਾ ਬਾਰਾਂ ਹੋ ਗਿਆ।
ਸਾਡਾ ਹੀ ਜੁੱਲੀ ਬਿਸਤਰਾ ਤੇਰੇ ਕੋਲ ਰੱਖਿਆ ਹੋਇਆ।
ਟਰੈਕਟਰ ਆਪਾਂ ਲਿਆਂਦਾ, ਹੁਣ ਦਿਖਾਤਾ ਸਾਰਾ ਕੁਛ ਹਨਾ। ਦੱਸੋ ਫਿਰ ਕਿਵੇਂ ਲੱਗਾ ਕਮੈਂਟ ਕਰਕੇ ਵੀ ਆਪਣਾ ਕਿਵੇਂ ਆ।
ਸਬਸਕ੍ਰਾਈਬ ਵੀ ਕਰ ਲਿਓ ਸਾਡਾ ਚੈਨਲ।
ਚੈਨਲ ਆਪਣਾ ਬਾਈ ਬਣੇ ਕਰੋ ਯਾਰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਆਪਾਂ ਨਵੀਂ ਛੇਤੀ ਤੋਂ ਛੇਤੀ ਨਵੀਂ ਹੋਰ ਵੀਡੀਓ ਦੇ ਵਿੱਚ ਤੇ ਨਵੇਂ ਕੀ ਜਾਂਦੇ ਹੁੰਦੇ ਆ, ਇੱਕ ਨਹੀਂ ਕੰਸੈਪਟ ਕੀ ਹੁੰਦਾ।
ਬਲੌਗ ਦੇ ਨਾਲ, ਕਨਸੈਪਟ ਦੇ ਨਾਲ।
ਹਾਂ, ਚਲੋ ਓਕੇ।